ਲੈ ਬਈ ਵਰਤਾ ਦਿਓ ਗਿਆਨੀ ਕਰਾਂ ਜਲੇਬੀਆਂ ਲਾਲ ਲਾਲ ਹੈ। ਠੀਕ ਆ ਫਿਰ, ਆ ਬਈਆਂ ਜਲੇਬੀਆਂ ਬਾਈ। ਬਾਬਾ ਭਾਈ ਸੰਗਰਾਮ ਜੀ ਦੇ ਸਥਾਨ ਤੇ ਅੱਜ ਮਨਾਇਆ ਗੁਰਪੁਰਬ ਤੇ ਨਾਲੇ ਸੰਗਰਾਂਦ ਮਨਾਈ ਆ। ਇੱਧਰ ਜੱਗੀ ਜਾਂਦਾ ਦਾਲ ਪਾਈ ਕਰਾਂ ਮਟਰ ਪਨੀਰ। ਵਾਹ ਬਈ ਵਾਹ, ਲੈ ਠੀਕ ਆ। ਹਾਂ ਵਧੀਆ, ਤਰੀ ਵੀ ਵਧੀਆ, ਪਤਲੀ ਅੱਗੇ ਗਾੜ੍ਹੀ ਹੁੰਦੀ ਹੈ। ਠੀਕ ਆ, ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਵਾਹ ਬਈ ਵਾਹ, ਲੈ ਵਾਹ ਤੇਰੇ ਜੱਗੀ, ਸ਼ਾਬਾਸ਼ ਮੱਲਾ। ਪਕੌੜੇ ਤੇਰੇ ਕਹਿੰਦੇ ਵੀ ਬਹੁਤ ਸਵਾਦ ਆ, ਜਲੇਬੀ ਬਹੁਤ ਸਵਾਦ ਆ ਅੱਜ। ਤੇ ਦਾਲ ਵਾਲੇ ਵੀ ਵੱਟ ਕੱਢੇ ਪਏ ਆ। ਆਹ ਇੱਧਰ ਚੁਰ ਤੇ ਨਿਕਲਦੀਆਂ ਜਲੇਬੀਆਂ, ਆਪ ਤਾਂ ਭੱਠੀ ਤੇ ਚੱਲਦੀਆਂ ਹੁੰਦੀਆਂ, ਅੱਜ ਨਿਕਲ ਗਈਆਂ ਲੱਕੜਾਂ ਨਾਲ ਐ। ਪਹਿਲਾਂ ਬਜ਼ੁਰਗ ਕੱਢਦੇ ਹੁੰਦੇ ਸੀ ਐਂ। ਹਾਂ ਲੈ ਵਾਹ ਕੰਮਿਆ ਤੇਰੇ। ਇਹ ਆ ਕਰਮਜੀਤ ਧੂਰੀ ਰਣਸੀਹ ਵਾਲਾ ਜਥਾ ਏ। ਹਾਂ, ਇਹ ਰਣਸੀਹ ਵਾਲਾ ਅਨੰਦਪੁਰ ਸਾਹਿਬ ਵਾਲੇ ਗਊਸ਼ਾਲਾ ਸੁਣੇ ਦੀ ਡਿਊਟੀ ਬਹੁਤ ਵੱਡੀ, ਤੋਂ ਲੱਡੂ ਲੂਡੂ ਪਕਾਉਂਦੇ ਆ ਉੱਥੇ ਇਹ ਗਊਸ਼ਾਲਾ 'ਚ। ਹਲਵਾਈ ਬਹੁਤ ਚੋਟੀ ਦੇ ਆ ਮੱਲਾ। ਨੰਬਰ ਬੋਲ ਤੇਰਾ, ਸੰਪਰਕ ਨੰਬਰ ਵੀ ਬੋਲਦੇ ਨੇ ਇਹਦੇ 'ਚ।
9843।
ਹਾਂ ਜੀ, ਨੰਬਰ ਇਹਨਾਂ ਦਾ ਹਲਵਾਈਆਂ ਦਾ ਹੈਗਾ 98143
38163।
311 38 38163, ਹਾਂ, 38 38 38163 ਆ।
38 38। 163।
ਹਾਂ, 98143 38163 ਨੰਬਰ ਹੈ ਹਲਵਾਈਆਂ ਦਾ। ਜੇ ਕਿਸੇ ਮੇਰੇ ਵੀਰ ਨੂੰ, ਬਹੁਤ ਸਸਤੇ ਯਾਰ, ਐ ਨਹੀਂ ਹੈ ਕੋਈ ਐਵੇਂ ਨਾ ਇਹ ਹੋਵੇ ਕਿ ਵੱਧ ਪੈਸੇ ਮੰਗਣਗੇ। ਤੁਸੀਂ ਗੱਲ ਕਰੇ ਕਿ ਦੇਖਿਓ ਸੀ ਕਿਹੜਾ ਸਮਾਨ ਬਣਾਉਂਦੇ। ਜਿਹੜੇ ਮਰਜ਼ੀ ਦੇ ਦਿਓ ਕਹਿੰਦੇ, ਮਰਗ ਤੇ ਹੋਵੇ, ਭੋਗ ਤੇ ਹੋਵੇ, ਵਿਆਹ ਦਾ ਹੋਵੇ ਤੇ ਕੋਈ ਭਲਾ ਕੋਈ ਖੁਸ਼ੀ ਦਾ ਦਿਹਾੜਾ ਹੋਵੇ, ਕੋਈ ਪਾਰਟੀ ਹੋਵੇ, ਜਦੋਂ ਮਰਜ਼ੀ ਸੱਦਿਓ। ਆ ਜਲੇਬੀਆਂ ਕੱਢੀਆਂ ਦੇਖ ਲੈ, ਵੱਟ ਕੱਢੇ ਪਏ ਆ ਜਲੇਬੀਆਂ ਦੇ, ਦੇ ਤੂੰ ਕਰਨ ਨਜ਼ਾਰੇ ਲਿਆਤੇ ਯਾਰ।
ਕੈਟਰਿੰਗ ਦਾ ਖਾਸ ਪ੍ਰਬੰਧ ਹੈ।
ਹਾਂ, ਆਦੇ ਨਹੀਂ ਆਪ ਲੱਕੜ ਤੇ ਜਲੇਬੀ ਨਿਕਲਦੀ ਨਹੀਂ ਛੇਤੀ ਕੀਤੇ, ਕਿਤੇ ਅੱਗ ਵੱਧ ਜਾਂਦੀ ਆ, ਕਿਤੇ ਘਟ ਜਾਂਦੀ ਆ। ਆਦੇ ਚੱਲਦੀ ਨਾ ਧੂੰਆਂ ਦੇਖ ਲੈ, ਜਮਾਂ ਹੀ ਧੂੰਆਂ ਵੀ ਹੈ ਨਹੀਂਗਾ, ਸੱਚੀ ਗੱਲ ਆ। ਲੈ ਇੱਧਰ, ਹਾਂ ਇੱਧਰ ਵੀ ਚੰਨੇ ਦਾ ਵੀ ਆਦੇ ਚੰਨਾ ਬਾਈ ਦਾਲ ਚਾਹ ਚੂ ਤੇ ਡਿਊਟੀ ਨਾਲ ਇਹਦੀ ਚੰਨੇ ਦੀ। ਠੀਕ ਆ, ਠੀਕ ਆ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ, ਸਾਰੇ ਰਲ ਮਿਲ ਕੇ ਬਾਈ। ਹਾਂ, ਚੱਲਦਾ ਕੰਮ ਰਲ ਮਿਲ ਕੇ ਹੀ। ਹਾਂ, ਹਾਜ਼ਰ ਹਾਜ਼ਰ ਆ। ਪ੍ਰਸ਼ਾਦੇ ਲਾਹ ਹਟੀਆਂ ਮਾਈਆਂ, ਲਾਹ ਹਟੀਆਂ ਪ੍ਰਸ਼ਾਦੇ ਬਈ ਭੱਠੀਆਂ ਤੋਂ, ਰੋਟੀ ਛਕ ਰਹੀਆਂ ਹੁਣ ਤਾਂ।
ਵਾਹਿਗੁਰੂ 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 ਵਾਹਿਗੁਰੂ, ਸ਼ਾਬਾਸ਼। ਨਾਲੇ ਮੌਸਮ ਠੰਡਾ, ਆਰਾਮ ਨਾਲ ਅੰਦਰ ਬੈਠੇ ਸਮਾਨ ਬਣੀ ਜਾਂਦਾ ਕਿ ਨਹੀਂ? ਹਾਂ, ਤਾਜ਼ਾ ਤਾਜ਼ਾ। ਅੱਜ ਹੀ ਪਕੌੜੇ ਕੱਢ ਕੇ ਹਟੇ ਆ, ਤੁਹਾਨੂੰ ਪਕੌੜੇ ਵੀ ਦਿਖਾਉਣੇ ਆ ਪਏ, ਹਲੇ ਪਏ ਵੀ ਆ। ਹਾਂ, ਉਹਦੇ ਹਾਂ, ਆਹ ਦੇ ਪਏ ਇੱਧਰ, ਉਹ ਪਿਆ ਯਾਰ, ਲੈ ਇੱਧਰ ਆਹ ਪਏ ਆ ਪਕੌੜੇ, ਹਲੇ ਬਹੁਤ ਪਏ ਆ। ਮਤਲਬ ਕਰ ਦਿਓ ਤੱਤੇ, ਮਾਈਆਂ ਨੂੰ ਫੜਾ ਦੇ ਦਿਆਂਗੇ ਯਾਰ।
ਗਰਮ ਆ ਸਰ।
ਹੈਨਾ?
ਹਾਂਜੀ, ਗਰਮ ਆ ਸਰ।
ਆਹੋ, ਲੈ ਜਾਣਗੀਆਂ ਮਾਈਆਂ ਵੀ ਘਰਾਂ ਨੂੰ। ਉਹ ਪਏ ਆ ਦੋ ਟੋਕਰੇ, ਲਫਾਫੇ ਪਾ ਦਈਏ ਲਫਾਫਿਆਂ 'ਚ।
ਪੰਜ ਪਾ ਦੇ, ਕੋਈ ਚੱਕਰ। ਹਾਂਜੀ ਹਾਂਜੀ।
ਲੈ ਦੋ ਟੋਕਰੇ ਆ ਭਰੇ ਪਏ ਆ।
ਦੇਗ ਦੀ ਪ੍ਰਸਾਦ ਦੇ ਤੌਰ ਤੇ।